Dasuya 'ਚ ਮਹਿਕ ਬੁਟੀਕ ਵੱਲੋਂ ਤੀਆਂ ਦਾ ਤਿਉਹਾਰ ਰਲ ਮਿਲ ਕੇ ਬਹੁਤ ਹੀ ਚਾਅ ਨਾਲ ਮਨਾਇਆ ਗਿਆ, ਜਿਸ ਵਿੱਚ ਵੱਖ-ਵੱਖ ਪੰਜਾਬੀ ਪਹਿਰਾਵੇ 'ਚ ਸੱਜੀਆਂ ਕੁੜੀਆਂ ਨੇ ਸ਼ਿਰਕਤ ਕੀਤੀ। ਇਸ ਮੌਕੇ ਗਿੱਧਾ, ਭੰਗੜਾ, ਕਿੱਕਲੀ ਦੇ ਨਾਲ ਤੀਜ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ। ਇਸ ਮੌਕੇ ਸਮਾਗਮ ਦੇ ਆਯੋਜਕ ਮਹਿਕ ਬੁਟੀਕ ਦੇ ਮੈਨੇਜਰ ਪੂਜਾ ਨੇ ਦੱਸਿਆ ਕਿ ਇਹ ਕੁੜੀਆਂ ਲਈ ਬਹੁਤ ਹੀ ਖਾਸ ਤਿਉਹਾਰ ਹੁੰਦਾ ਹੈ। ਇਸ ਮੌਕੇ ਤੇ ਮਨਾਏ ਜਾ ਰਹੇ ਤੀਆਂ ਦੇ ਸਮਾਗਮ ਦੌਰਾਨ ਲੜਕੀਆਂ ਤੇ ਔਰਤਾਂ ਵੱਲੋਂ ਪੂਰਨ ਪੰਜਾਬੀ ਪਹਿਰਾਵੇ ਵਿੱਚ ਕਿੱਕਲੀ, ਗਿੱਧਾ, ਚਰਖਾ ਕੱਤਣਾ ਤੇ ਹੋਰ ਰੰਗਾਰੰਗ ਪ੍ਰੋਗਰਾਮ ਕਰਕੇ ਆਨੰਦ ਮਾਣਿਆ ਗਿਆ। ਤੀਆਂ ਦੇ ਇਸ ਪ੍ਰੋਗਰਾਮ ਦੇ ਸਮਾਗਮ ਵਿੱਚ ਆਈਆਂ ਲੜਕੀਆਂ ਤੇ ਔਰਤਾਂ ਨੇ ਕਿਹਾ ਕਿ ਤੀਆਂ ਦਾ ਤਿਉਹਾਰ ਸਾਉਣ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ ਤੇ ਇਸ ਮਹੀਨੇ ਦੌਰਾਨ ਦੂਰ-ਦੂਰ ਤੋਂ ਸਹੇਲੀਆਂ ਇਕੱਠੀਆਂ ਹੋ ਕੇ ਤੀਆਂ ਦੇ ਤਿਉਹਾਰ ਦੀਆਂ ਖੁਸ਼ੀਆਂ ਸਾਂਝੀਆਂ ਕਰਦੀਆਂ ਹਨ। ਉਹਨਾਂ ਕਿਹਾ ਕਿ ਅਜੋਕੇ ਸਮੇਂ ਦੇ ਵਿੱਚ ਸਮਾਂ ਬਦਲ ਰਿਹਾ ਹੈ। ਅੱਜ ਕੱਲ੍ਹ ਤੇਜ਼ ਚੱਲ ਰਹੀ ਜ਼ਿੰਦਗੀ ਦੇ ਵਿੱਚ ਇੱਕ ਦੂਜੇ ਦੇ ਨਾਲ ਮੇਲ ਮਿਲਾਪ ਬਹੁਤ ਹੀ ਘੱਟ ਰਿਹਾ ਹੈ ਅਤੇ ਕੰਮਾਂ ਕਾਰਾਂ ਦੇ ਵਿੱਚ ਇੱਕ ਦੂਜੇ ਨੂੰ ਮਿਲਣ ਦਾ ਸਮਾਂ ਨਹੀਂ ਲੱਗਦਾ। ਇਸ ਦਿਨ ਉਹਨਾਂ ਨੂੰ ਕਾਫੀ ਦਿਨ ਤੋਂ ਲੰਬਾ ਇੰਤਜ਼ਾਰ ਹੁੰਦਾ ਹੈ, ਜਿਸ ਦਿਨ ਉਹ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਇੱਕ ਦੂਜੇ ਦੇ ਨਾਲ ਸਮਾਂ ਬਤੀਤ ਕਰਦੀਆਂ ਹਨ। ਉੱਥੇ ਹੀ ਉਹਨਾਂ ਨੇ ਮਹਿਕ ਬੁਟੀਕ ਦਾ ਧੰਨਵਾਦ ਕੀਤਾ, ਜਿਨ੍ਹਾਂ ਦੇ ਵੱਲੋਂ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਸੀ। ਉਹਨਾਂ ਨੇ ਦੱਸਿਆ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸੂਟ ਸੀਂਦੇ ਹਨ ਤੇ ਇਹਨਾਂ ਤੋਂ ਘੱਟ ਪੈਸਿਆਂ ਦੇ ਵਿੱਚ ਵਧੀਆ ਤੋਂ ਵਧੀਆ ਤੇ ਨਵੇਂ ਡਿਜ਼ਾਈਨ ਦੇ ਸੂਟ ਮਿਲ ਜਾਂਦੇ ਹਨ। ਇਸ ਮੌਕੇ ਜਿੱਥੇ ਸਾਰੀਆਂ ਕੁੜੀਆਂ ਨੇ ਮਿਲ ਕੇ ਇੱਕ ਦੂਜੇ ਦੇ ਹੱਥਾਂ ਤੇ ਮਹਿੰਦੀ ਲਗਾਈ, ਉੱਥੇ ਹੀ ਇਸ ਮੌਕੇ ਖਾਣ ਪੀਣ ਦਾ ਵੀ ਪ੍ਰਬੰਧ ਕੀਤਾ ਗਿਆ ਸੀ।
ਸਭ ਸਖੀਆਂ ਮੇਲੇ ਨੂੰ ਚਲੀਆਂ, ਲਾ ਕੇ ਹਾਰ ਸ਼ਿੰਗਾਰ, ਲਾ ਕੇ ਹਾਰ ਸ਼ਿੰਗਾਰ, ਸਭ ਮੁਟਿਆਰਾਂ ਮਨਾਉਣਗੀਆਂ ਅੱਜ ਤੀਜ ਦਾ ਤਿਉਹਾਰ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਥੇ ਤੀਜ ਦਾ ਤਿਉਹਾਰ ਮਨਾਉਣ ਲਈ ਇਕੱਠੇ ਹੋਏ ਹਾਂ। ਤੀਜ ਦਾ ਤਿਉਹਾਰ ਖੁਸ਼ੀਆਂ ਦਾ ਤਿਉਹਾਰ, ਉਮੰਗਾਂ ਦਾ ਤਿਉਹਾਰ ਤੇ ਸਾਡੀਆਂ ਖੁਸ਼ੀਆਂ ਦਾ ਤਿਉਹਾਰ। ਇਹ ਤਿਉਹਾਰ ਜਿਹੜਾ ਆ, ਇਹ ਪੁਰਾਤਨ ਸਮੇਂ ਵਿੱਚ ਮਨਾਇਆ ਜਾਂਦਾ ਸੀ। ਕਿਉਂ? ਤਾਂ ਕਿ ਕੁੜੀਆਂ, ਸਾਡੇ ਕੋਲ ਸੋਰਸ ਨਹੀਂ ਸੀ, ਕੁੜੀਆਂ ਆਪਣੇ ਪੇਰੈਂਟਸ ਨੂੰ ਮਿਲਦੀਆਂ ਸੀ ਸਾਉਣ ਮਹੀਨੇ, ਜਿਹਨਾਂ ਦਾ ਨਵਾਂ ਵਿਆਹ ਹੋਇਆ ਹੁੰਦਾ ਸੀਗਾ, ਤੇ ਆਪਣੀਆਂ ਸਹੇਲੀਆਂ ਨੂੰ ਮਿਲਦੀਆਂ ਸੀਗੀਆਂ, ਇਕੱਠੀਆਂ ਹੋ ਕੇ ਪੀਂਘਾਂ ਝੂਟਦੀਆਂ, ਪਿੱਪਲ ਥੱਲੇ ਆਪਣੇ ਜੋ ਦੁੱਖ ਸੁੱਖ ਸਾਂਝੇ ਕਰਦੀਆਂ। ਹੁਣ ਇਸ ਤਿਉਹਾਰ ਨੇ ਥੋੜਾ ਅਲੱਗ ਰੂਪ ਲੈ ਲਿਆ ਆ। ਹੁਣ ਜਿਹੜੀਆਂ ਲੇਡੀਜ਼ ਆ, ਆਪਣੇ ਆਪ ਤੇ ਡਿਪੈਂਡ ਆ, ਕੋਈ ਜੌਬ ਕਰਦਾ ਹੈ, ਕੋਈ ਆਪਣਾ ਬਿਜ਼ਨਸ ਕਰਦਾ ਹੈ, ਕੋਈ ਹਾਊਸ ਵਾਈਫ ਆ, ਤੇ ਆਪਣੇ ਇਸ ਸਟ੍ਰੈਸ ਨੂੰ ਘੱਟ ਕਰਨ ਲਈ ਅਸੀਂ ਸਾਰੇ ਜਿਹੜੇ ਆ ਤੀਆਂ ਦਾ ਤਿਉਹਾਰ ਮਨਾਉਂਦੇ ਆ। ਤੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਆ ਮੈਡਮ ਪੂਜਾ ਵੱਲੋਂ ਕਿ ਸਾਰੇ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਤੀਆਂ ਦਾ ਤਿਉਹਾਰ ਮਨਾ ਰਹੇ ਆ, ਤੇ ਸਾਰੇ ਅੱਜ ਆਪਣੇ ਜਿਹੜੇ ਆ ਘਰ ਦੇ ਕੰਮ, ਆਪਣੀਆਂ ਟੈਨਸ਼ਨਾਂ ਭੁੱਲ ਕੇ ਸਾਰੇ ਇੰਜੋਏ ਕਰ ਰਹੇ ਆ। ਤੇ ਮੈਂ ਇਹੋ ਹੀ ਆਸ ਕਰਦੀ ਆ ਕਿ ਰੱਬ ਹਰ ਸਾਲ ਸਾਡੇ ਜੀਵਨ ਵਿੱਚ ਇਹ ਖੁਸ਼ੀਆਂ ਦਾ ਤਿਉਹਾਰ ਖੁਸ਼ੀ-ਖੁਸ਼ੀ ਲੈ ਕੇ ਆਈਏ ਤੇ ਅਸੀਂ ਹਰ ਸਾਲ ਇੱਥੇ ਇਕੱਠੇ ਹੋਈਏ। Thank you.
ਹੱਸ ਵੇ ਮਨਾ, ਖੇਡ ਵੇ ਮਨਾ, ਇਸ ਜੱਗ ਤੇ ਨਹੀਂ ਆਉਣਾ ਕਦੇ ਫੇਰ ਵੇ ਮਨਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਮੈਂ ਮਨਦੀਪ ਕੌਰ ਭੰਗੂ ਤੇ ਅੱਜ ਅਸੀਂ ਪਹੁੰਚੇ ਹਾਂ ਜੀ ਮਹਿਕ ਬੁਟੀਕ ਵੱਲੋਂ, ਜਿਹੜੇ ਦਸੂਹੇ ਦੇ ਨੇ, ਉਹਨਾਂ ਵੱਲੋਂ ਇੱਥੇ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਗਿਆ।
ਤੇ ਇਹ ਬਹੁਤ ਵਧੀਆ ਉਪਰਾਲਾ ਇਹਨਾਂ ਦਾ ਕਿ ਜਿਹੜਾ ਇਹ ਸਾਰੀਆਂ ਸਾਡੀਆਂ ਭੈਣਾਂ ਨੂੰ, ਸਹੇਲੀਆਂ ਨੂੰ ਇਕੱਠਾ ਕਰਦੇ ਆ teeyan ਦੇ ਮੌਕੇ ਤੇ, ਤਾਂ ਜੋ ਸਾਰੀਆਂ ਸਹੇਲੀਆਂ ਭੈਣਾਂ ਇਕੱਠੀਆਂ ਹੋ ਕੇ ਆਪਣੇ ਮਨ ਦੇ ਚਾਅ ਵਲਵਲੇ ਜਿਹੜੇ ਆ ਉਹ ਪ੍ਰਗਟਾ ਸਕਣ, ਇੱਕ ਦੂਜੇ ਦੇ ਨਾਲ ਹੱਸ ਖੇਡ ਕੇ ਹਾਸੇ ਠੱਠੇ ਜਿਹੜੇ ਆ ਉਹ ਕਰ ਸਕਣ। ਸੋ ਇਹਨਾਂ ਦਾ ਆਪਣਾ ਬੁਟੀਕ ਆ ਜੀ, ਮਹਿਕ ਬੁਟੀਕ ਐਮਏ ਵਿੱਚ, ਤੇ ਤੁਸੀਂ ਇਹਨਾਂ ਕੋ ਆਪਣੇ ਫੈਬਰਿਕ ਦੇ ਕੇ ਸਟਿਚ ਵੀ ਕਰਵਾ ਸਕਦੇ ਹੋ ਕੱਪੜੇ, ਤੇ ਖੁਦ ਵੀ ਜਿਹੜਾ ਤੁਸੀਂ ਡਿਜ਼ਾਈਨ ਵਗੈਰਾ ਦੇ ਕੇ ਬਣਵਾ ਸਕਦੇ ਹੋ। ਤੇ ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ, ਤੇ ਪਲੀਜ਼ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਇਹਨਾਂ ਦੀ ਮਹਿਕ ਬੁਟੀਕ ਦੀ, ਤਾਂ ਜੋ ਇਹ ਅੱਗੇ ਤੋਂ ਹੋਰ ਸਾਡੇ ਲਈ ਵਧੀਆ teeyan ਦੇ ਫੰਕਸ਼ਨ ਜਿਹੜੇ ਆਰਗੇਨਾਈਜ਼ ਕਰ ਸਕਣ। ਸੋ ਸਾਰੀਆਂ ਭੈਣਾਂ ਨੂੰ ਬੇਨਤੀ ਆ ਕਿ ਤੁਸੀਂ ਪਲੀਜ਼ ਇਹਨਾਂ ਦੇ ਬੁਟੀਕ ਤੇ ਵਿਜ਼ਿਟ ਕਰੋ ਤੇ ਇਹ ਸਾਡੇ ਲਈ ਵਧੀਆ ਵਧੀਆ ਜਿਹੜੇ ਕੱਪੜੇ ਵੀ ਸਟਿਚ ਕਰਨ ਤੇ ਸਾਡੇ ਲਈ ਅੱਗੇ ਤੋਂ teeyan ਦੇ ਹੋਰ ਪ੍ਰੋਗਰਾਮ ਜਿਹੜੇ ਆਰਗੇਨਾਈਜ਼ ਕਰਨ। ਧੰਨਵਾਦ ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੀਜ ਦਾ ਤਿਉਹਾਰ ਮਨਾਉਣ ਲਈ ਇੱਥੇ ਇਕੱਠੇ ਹੋਏ ਹਾਂ। ਇਹ ਉਪਰਾਲਾ ਮਹਿਕ ਬੁਟੀਕ ਵਾਲਿਆਂ ਨੇ ਕੀਤਾ ਆ ਤੇ ਇਹ ਉਪਰਾਲਾ ਬਹੁਤ ਹੀ ਵਧੀਆ ਆ, ਕਿਉਂਕਿ ਸਾਰੇ ਆਪਣੇ ਕੰਮ ਦੇ ਸਟ੍ਰੈਸ ਕਾਰਨ ਥੱਕੇ ਹੁੰਦੇ ਆ, ਸਾਰਿਆਂ ਦੀ ਲਾਈਫ ਬਿਜ਼ੀ ਆ, ਤੇ ਇਹ ਬਹੁਤ ਵਧੀਆ ਉਪਰਾਲਾ ਹੈ ਕਿ ਸਾਰੇ ਇੱਥੇ ਇੰਜੋਏ ਕਰਨਗੇ। ਤੇ ਮਹਿਕ ਬੁਟੀਕ ਵਾਲਿਆਂ ਦਾ ਕੰਮ ਬਹੁਤ ਵਧੀਆ ਆ, ਸਾਰੇ ਉੱਥੇ ਵਿਜ਼ਿਟ ਕਰੋ। ਉੱਥੇ ਬਹੁਤ ਬਹੁਤ ਵਧੀਆ ਸੂਟ ਜਿਹੜੇ ਆ ਉਹ ਸਟਿਚ ਕੀਤੇ ਜਾਂਦੇ ਆ, ਤੇ ਇੱਕ ਵਾਰੀ ਜਾ ਕੇ ਉੱਥੇ ਜ਼ਰੂਰ ਵਿਜ਼ਿਟ ਕਰੋ। Thank you ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸਮੀਤ ਕੌਰ ਦਸੂਹੇ ਤੋਂ। ਮੈਂ ਅੱਜ teeyan ਦੇ ਤਿਉਹਾਰ 'ਤੇ ਇੱਥੇ ਸ਼ਾਮਿਲ ਹੋਈ ਹਾਂ, ਜੋ ਕਿ ਮਹਿਕ ਬੁਟੀਕ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ। ਇਹਦੇ ਵਿੱਚ ਅਸੀਂ ਆਪਣਾ ਟਾਈਮ ਕੱਢ ਕੇ ਬਹੁਤ ਸੋਹਣੇ ਤਰੀਕੇ ਨਾਲ ਗਿੱਧਾ ਭੰਗੜਾ ਕਰ ਰਹੇ ਹਾਂ, ਨੱਚਣਾ ਟੱਪਣਾ, ਗੇਮਸ ਵਗੈਰਾ ਜੋ ਵੀ ਹੈ, ਅਸੀਂ ਫੁੱਲ ਇੰਜੋਇਮੈਂਟ ਕਰ ਰਹੇ ਹਾਂ ਅਤੇ ਬਹੁਤ ਵਧੀਆ ਲੱਗ ਰਿਹਾ ਆ। ਇਹਨਾਂ ਦੀ ਬੁਟੀਕ ਹੈ ਮਹਿਕ ਬੁਟੀਕ, ਜੋ ਸਾਡੇ ਦਸੂਹੇ ਵਿੱਚ ਖੁੱਲ੍ਹੀ ਹੈ। ਬਹੁਤ ਅੱਛਾ ਕੰਮ ਕਰਦੇ ਆ। ਦੀਦੀ ਦੀ ਬੋਲਬਾਣੀ ਬਹੁਤ ਪਿਆਰੀ ਆ, ਬਹੁਤ ਵਧੀਆ ਆ। ਦੀਦੀ ਦੇ ਸੂਟਸ, ਦੀਦੀ ਦੀ ਡਰੈਸਾਂ, ਦੀਦੀ ਦਾ ਹੈਂਡ ਵਰਕ ਬਹੁਤ ਮਸ਼ਹੂਰ ਹੈ। ਅਸੀਂ ਮੈਂ ਖੁਦ ਦੀਦੀ ਦਾ ਸਟਿਚ ਕੀਤਾ ਹੋਇਆ ਸੂਟ ਪਾਇਆ ਹੈ, ਦੀਦੀ ਨੇ ਮੇਰੇ ਲਈ ਤਿਆਰ ਕਰਕੇ ਦਿੱਤਾ ਆ ਮੈਨੂੰ, ਬਹੁਤ ਅੱਛਾ। ਮੇਰੀ ਬੇਟੀ ਨੇ ਵੀ ਪਾਇਆ ਹੋਇਆ ਆ, ਦੋਨਾਂ ਨੇ ਅਸੀਂ ਪਾਇਆ ਹੋਇਆ ਆ। ਦੀਦੀ ਦੀ ਬਾਹਰ ਵੀ ਪਾਰਸਲ ਜਾਂਦੇ ਆ, ਸਭ ਕੁਝ ਜਾਂਦੇ ਆ। ਹੈਂਡ ਵਰਕ ਬਹੁਤ ਸੋਹਣਾ ਦੀਦੀ ਦਾ। ਧੰਨਵਾਦ।
ਜੀ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੋਨੀਆ ਆ, ਮੈਂ ਪਿੰਡ ਬਾਜਾ ਚੱਕ ਤੋਂ ਬਿਲੋਂਗ ਕਰਦੀ ਹਾਂ। ਅੱਜ ਅਸੀਂ Dasuya ਇੱਥੇ ਵਿਜੇ ਮਾਲ ਦੇ ਵਿੱਚ teeyan ਦਾ ਤਿਉਹਾਰ ਮਨਾਉਣ ਦੇ ਲਈ ਇਕੱਠੇ ਹੋਏ ਹਾਂ। ਮੇਰੇ ਨਾਲ ਬਹੁਤ ਹੀ ਸਾਰੀਆਂ ਮੁਟਿਆਰਾਂ ਆ ਜੋ ਕਿ ਇੱਥੇ ਪੂਰੀ ਪੰਜਾਬੀ ਲੁੱਕ ਦੇ ਵਿੱਚ ਤਿਆਰ ਹੋ ਕੇ ਸ਼ਾਮਿਲ ਹੋਈਆਂ ਆ। ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਇਹ ਜਿਹੜਾ ਸਾਰਾ ਫੰਕਸ਼ਨ ਹੈ, ਮਹਿਕ ਬੁਟੀਕ ਦੇਵੀਦਾਸ ਵੱਲੋਂ ਰਹਿਣ ਵਾਲਿਆਂ ਦਾ, Dasuya ਦੇ ਵਿੱਚ ਉਹਨਾਂ ਦਾ ਵਰਕ ਆ, ਉੱਥੋਂ ਦਾ ਉਹਨਾਂ ਨੇ ਆਰਗੇਨਾਈਜ਼ ਕੀਤਾ ਹੋਇਆ ਆ। ਉਹਨਾਂ ਦੀ ਮਤਲਬ ਇੱਕ ਇਹ ਇਹ ਚੰਗੀ ਸੋਚ ਹੈ ਕਿ ਉਹ ਜਿਹੜੀਆਂ ਸਾਰੀਆਂ ਕੁੜੀਆਂ ਨੂੰ ਘਰੇਲੂ ਕੰਮਾਂ ਦੇ ਵਿੱਚੋਂ ਸਟ੍ਰੈਸਫੁਲ ਹੋਣ ਦੇ ਲਈ ਇਹ ਜਿਹੜਾ ਕੰਮ ਹੈ ਉਹਨਾਂ ਨੇ ਆਰਗੇਨਾਈਜ਼ ਕੀਤਾ ਆ, ਕਿਉਂਕਿ ਸਾਰੀਆਂ ਕੁੜੀਆਂ ਆ ਉਹ ਲਗਾਤਾਰ ਕੰਮ ਕਰਦੀਆਂ ਰਹਿੰਦੀਆਂ ਆ ਔਰ ਕਦੀ ਵੀ ਇਹੋ ਜਿਹੀ ਐਕਟੀਵਿਟੀ ਨਹੀਂ ਪਰਫੋਰਮ ਕਰਦੀਆਂ। ਜਦੋਂ ਅਸੀਂ ਇੱਥੇ ਸਾਰੀਆਂ ਇਕੱਠੀਆਂ ਹੁੰਦੀਆਂ ਆ, ਸਾਡੇ ਇੱਕ ਦੂਸਰੇ ਵੱਲ ਦੇਖ ਕੇ ਇੱਕ ਜਜ਼ਬਾ ਵੱਧਦਾ ਆ ਔਰ ਅਸੀਂ ਪੁਰਾਣੀਆਂ ਚੀਜ਼ਾਂ ਨੂੰ ਦੁਬਾਰਾ ਤੋਂ ਰੀਨਿਊ ਕਰ ਸਕਦੇ ਆ, ਕਿਉਂਕਿ ਅਗਰ ਅਸੀਂ ਇਹੋ ਜਿਹੀ ਚੀਜ਼ਾਂ ਕਰਾਂਗੇ ਤਾਂ ਸਾਡੇ ਵੱਲ ਦੇਖ ਕੇ ਨਿਊ ਜਨਰੇਸ਼ਨ ਨੂੰ ਵੀ ਪੁਰਾਣੇ ਵਿਰਸੇ ਬਾਰੇ ਬਹੁਤ ਸਾਰੀ ਨੌਲੇਜ ਮਿਲੇਗੀ। ਔਰ ਮੈਂ ਚਾਹੁੰਦੀ ਹਾਂ ਕਿ ਅੱਗੇ ਤੋਂ ਵੱਧ ਚੜ੍ਹ ਕੇ ਐਸੇ ਐਸੇ ਮੌਕਿਆਂ ਦੇ ਵਿੱਚ ਤੁਸੀਂ ਆਇਆ ਕਰੋ ਔਰ ਮਹਿਕ ਬੁਟੀਕ ਦੇ ਨਾਲ ਕੰਟੈਕਟ ਕਰਿਆ ਕਰੋ। ਇਹਨਾਂ ਦਾ ਆਪਣਾ ਜਿਹੜਾ ਬੁਟੀਕ ਦਾ ਕੰਮ ਹੈ, ਉਹਦੇ ਵਿੱਚ ਇਹ ਬਹੁਤ ਹੀ ਸੋਹਣੇ unstitch suit, dressing, designer suit, ਜਿੱਦਾਂ ਕਿ ਤੁਸੀਂ ਦੇਖਿਆ ਹੋਇਆ ਆ, ਪ੍ਰੋਪਰ ਮੇਰੀ ਪੰਜਾਬਣ ਲੁੱਕ ਜੋ ਵੀ ਹੈ, ਸਾਰੀ ਇਹਨਾਂ ਵੱਲੋਂ ਹੀ ਤਿਆਰ ਕੀਤੀ ਗਈ ਹੈ। ਮੈਂ ਚਾਹੁੰਦੀ ਹਾਂ ਕਿ ਤੁਸੀਂ ਇਹਨਾਂ ਦੇ ਨਾਲ ਇਹਨਾਂ ਅ, ਮਹਿਕ ਬੁਟੀਕ ਦੇ ਪੇਜ ਨੂੰ ਸ਼ੇਅਰ ਕਰੋ ਔਰ ਵੱਧ ਤੋਂ ਵੱਧ ਇਹਨਾਂ ਦੇ ਕੋਲੋਂ ਆਓ ਔਰ ਆਪਣੇ ਆਰਡਰ ਕ੍ਰੀਏਟ ਕਰੋ। Thank you ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੂਜਾ ਰਾਣੀ ਮੇਰਾ ਨਾਮ ਹੈ, ਮਹਿਕ ਬੁਟੀਕ ਦੀ ਮੈਂ ਓਨਰ ਆ। ਅੱਜ ਮੈਂ ਦਸੂਹੇ ਦੇ ਵਿੱਚ ਫੰਕਸ਼ਨ ਰੱਖਿਆ ਤੀਜ ਫੈਸਟੀਵਲ। ਅੱਜ ਮੇਰੀ ਸਾਰੀਆਂ ਭੈਣਾਂ ਨੂੰ ਅਸੀਂ ਇਨਵਾਈਟ ਕੀਤਾ ਕਿ ਜੋ ਕਿ ਫੈਸਟੀਵਲ ਦੇ ਵਿੱਚ ਫੁੱਲ ਇੰਜੋਏ ਕਰਨ। ਅੱਜ ਅਸੀਂ ਭੰਗੜਾ ਪਾਇਆ, ਗਿੱਧਾ ਪਾਇਆ। ਅੱਜ ਸਾਰੀਆਂ ਮੇਰੀਆਂ ਭੈਣਾਂ ਬਹੁਤ ਜ਼ਿਆਦੀਆਂ ਖੁਸ਼ ਸੀ ਔਰ ਇਹੀ ਖੁਸ਼ੀ ਵਾਸਤੇ ਮੈਂ ਸਾਰਿਆਂ ਨੂੰ ਇਨਵਾਈਟ ਕੀਤਾ ਕਿ ਆਪਣਾ ਇੱਥੇ ਆਣ ਕੇ ਇੰਜੋਏ ਕਰਨ ਔਰ ਆਪਣੇ ਮਨ ਦੀਆਂ ਜੋ ਵੀ ਗੱਲਾਂ ਸਹੇਲੀਆਂ ਭੈਣਾਂ ਇਕੱਠੀਆਂ ਹੋ ਕੇ ਕਰਨ। ਸਾਰਿਆਂ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ। ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਮੇਰੀਆਂ ਸਾਰੇ ਫਰੈਂਡ ਸਰਕਲ ਇੱਥੇ ਮੇਰਾ ਆਇਆ, ਇੱਕ ਵਾਰੀ ਮੇਰੇ ਕਹਿਣ ਤੇ ਹੀ ਉਹ ਇੱਥੇ ਪਹੁੰਚ ਗਏ ਤੇ ਉਹਨਾਂ ਦਾ ਤਹਿ ਦਿਲੋਂ ਮੈਂ ਸ਼ੁਕਰੀਆ ਕਰਦੀ ਹਾਂ। ਧੰਨਵਾਦ ਸਰ।